ਵਸਾਏ ਹੋਏ ਪਿੰਡ ਦੇ ਤੁਸੀਂ ਇਹ ਜਿਹੜਾ ਨਜ਼ਾਰੇ ਨੇ ਉਹ ਤੁਸੀਂ ਇਹ ਵੇਖ ਸਕਦੇ ਹੋ। ਦੇਖੋ, ਇਹ ਜਿਹੜੀ ਪਿੰਡ ਦੀ ਢਾਬ ਹੈ, ਚਾਰ ਚੁਫੇਰੇ ਜਿਹੜਾ ਸਰਕੜਾ, ਜਿਹਨੂੰ ਪੰਨੀ ਵੀ ਕਹਿ ਦਿੰਦੇ ਆਪਾਂ, ਇਹ ਪੰਨੀ ਹੈ, ਢਾਬ ਦਾ ਪਾਣੀ ਪੁਲ। ਇਸ ਦੇ ਨਾਲ ਹੀ ਜਿਹੜੀ ਕੁਛ ਪੌਂਡੀ ਦੇ ਜਾਣੀ ਕਮਾਦ ਦੇ ਕਮਾਦ ਖੜੀ ਆ। ਆਹ ਪਿੰਡਾਂ ਦੀ ਜਿਹੜੀ ਸ਼ਾਨ ਹੁੰਦੀ ਆ, ਪਿੰਡਾਂ ਦੇ ਖੁੰਡ ਵਿਖਾਵਾਂਗੇ। ਉਸ ਦੇ ਨਾਲ ਹੀ ਸਾਹਮਣੇ ਜਿਹੜਾ ਪਿੰਡ ਦਾ ਜਿਹੜਾ ਮੇਨ ਦਰਵਾਜ਼ਾ ਉਹ ਵਿਖ ਰਿਹਾ ਹੈ। ਸੋ ਆਓ ਤੁਹਾਨੂੰ ਮੈਂ ਲੈ ਚੱਲਦਾ ਉਸ ਪਿੰਡ ਦੇ ਵਿੱਚ ਜਿੱਥੋਂ ਦੀ ਅੱਜ ਮੈਂ ਹਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਹੈ। ਚਾਹੇ ਚਾਹੁੰਦੇ ਪੰਛੀ। ਸੋ ਆਓ ਆਪਾਂ ਵੱਧਦੇ ਹਾਂ ਪਿੰਡ ਵੱਲ ਨੂੰ। ਪੰਨੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਾਂ ਜਿਹੜਾ ਪਿੰਡ ਦੇ ਮੇਨ ਦਰਵਾਜ਼ੇ ਵੱਲ ਵੱਧ ਰਹੇ ਹਾਂ। ਇਹ ਉਸ ਘਰ ਦਾ ਮੇਨ ਦਰਵਾਜ਼ਾ। ਆ ਪੁਰਾਤਨ ਜਿਹੜੀ ਗੱਡੀ, ਰੱਥ ਗੱਡੀ, ਜਿਹੜੀ ਗੱਡੀ ਆ ਤੇ ਤੇ ਇਹਦੇ ਨਾਲ ਤੁਸੀਂ ਵੇਖ ਸਕਦੇ ਹੋ ਵੀ ਕਈ ਵਾਰ ਹੁੰਦਾ ਕੀ ਸੀ ਵੀ ਮਨੁੱਖ ਆ ਜਾਂਦਾ ਸੀ। ਆਪਾਂ ਮੇਨ ਦਰਵਾਜ਼ੇ ਵੱਲ ਐਂਟਰ ਹੋਏ ਹਾਂ। ਸੋ ਦੇਖ ਸਕਦੇ ਹੋ ਪੰਜਾਲੀ, ਤੇ ਇੱਥੇ ਆ ਕੇ ਯਾਨੀ ਆਹ ਥੰਮ੍ਹ ਦੇ ਨਾਲ, ਆਹ ਕੌਲੇ ਦੇ ਨਾਲ ਆ ਕੇ ਅਗਲਾ ਖਲੋ ਜਾਂਦਾ ਸੀ ਅਤੇ ਇੱਥੋਂ ਆਵਾਜ਼ ਮਾਰਦਾ ਘਰ ਦੇ ਮਾਲਕਾਂ ਨੂੰ, ਕੋਈ ਵੀ ਹੁੰਦਾ ਧੰਨਾ ਸੋ ਗੱਜਣ ਸੋ, ਜੋ ਵੀ ਨਾਮ ਲੈ ਕੇ ਅਗਲਾ ਇੱਥੇ ਬੁਲਾਉਂਦਾ ਸੀ। ਅਤੇ ਉੱਧਰੋਂ ਜਾਣੀ ਕਿ ਬਹੂ ਬਹੂ ਕਰਦੇ ਜਿਹੜੇ ਕੁੱਤੇ ਸਨ ਉਹ ਜ਼ਰੂਰ ਆਉਂਦੇ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਸਾਨੂੰ ਦੇਖਣ ਨੂੰ ਨਹੀਂ ਮਿਲਦੀਆਂ। ਸੋ ਇਹ ਜੋ ਪੁਰਾਤਨ ਚੀਜ਼ਾਂ ਨੇ ਉਹ ਤੁਹਾਨੂੰ ਸਾਰੀਆਂ ਅੱਜ ਮੈਂ ਵਿਖਾਉਣ ਲੱਗਿਆ। ਸੋ ਤੁਸੀਂ ਵੇਖ ਸਕਦੇ ਹੋ ਇਹ ਜਿਹੜੀ ਬਰਾਂਡਾ ਜਾਂ ਆਪਾਂ ਕਹਿ ਲਈਏ ਝਨਾਲ ਝਨਾਲ ਝਨਾਲਨੀ ਝਲਾਨੀ ਝਲਾਨੀ ਹੋਇਆ ਕਰਦੀ ਸੀ। ਅਤੇ ਇਹਦੇ ਨਾਲ ਖੜ੍ਹਾ ਸਾਈਕਲ, ਕਿਉਂਕਿ ਜਦੋਂ ਕੋਈ ਸਾਈਕਲ ਲੈਣਾ ਆਉਂਦਾ ਜਾਂ ਉਹ ਮੇਨ ਉਸ ਸਮੇਂ ਦੇ ਵਿੱਚ ਸਾਈਕਲ ਜਿਹੜਾ ਹੈ ਉਹ ਰੱਖਦੇ ਸੀ। ਹੈ ਇੱਟ ਵਾਲਿਆਂ ਦੀ ਛੱਤ, ਇੱਟ ਵਾਲਿਆਂ ਦੀ ਛੱਤ ਸਾਰੀ ਇੱਟ ਵਾਲਿਆਂ ਦੀ ਛੱਤ। ਇਸ ਦੇ ਨਾਲ ਜਿਹੜੀ ਪਈ ਦੁੱਧ ਵਾਲਾ ਢੋਲ, ਡਰਮ ਦੁੱਧ ਵਾਲਾ, ਉਹ ਪੁਰਾਣਾ ਢੋਲ, ਹੁਣ ਤਾਂ ਪਲਾਸਟਿਕ ਦੇ ਇਸ ਸਮੇਂ ਚੱਲ ਰਹੇ ਨੇ, ਪਰ ਕੋਈ ਸਮਾਂ ਸੀ ਜਦੋਂ ਲੋਹੇ ਦੇ ਹੋਇਆ ਕਰਦੇ ਸਨ। ਅਤੇ ਇਸ ਤਰ੍ਹਾਂ ਹੀ ਆਪਾਂ ਅੱਗੇ ਵਧਾਂਗੇ। ਤੁਹਾਨੂੰ ਵਿਖ ਰਿਹਾ ਹੋਣਾ ਖੂਹ, ਖੂਹ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਖੂਹ ਦੇ ਨਾਲ ਜਿਹੜੇ ਕੱਪੜੇ ਨੇ ਉਹ ਸੁੱਕ ਰਹੇ ਨੇ। ਕੁਤਰਾ ਕਰਨ ਵਾਲੀ ਮਸ਼ੀਨ, ਟੋਕਾ ਕਰਨ ਵਾਲੀ ਜਿਹੜੀ ਮਸ਼ੀਨ, ਡੰਗਰਾਂ ਨੂੰ ਟੋਕਾ ਕਰਕੇ ਇੱਥੇ ਮੱਝਾਂ ਡੰਗਰਾਂ ਨੂੰ ਪਾਇਆ ਜਾਂਦਾ ਸੀ। ਇਸ ਦੇ ਨਾਲ ਦੇਖੋ ਜੋ ਬਲਦਾਂ ਨਾਲ ਖੇਤੀ ਕਰਿਆ ਕਰਦੇ ਸਨ, ਇਹ ਉਹ ਚੀਜ਼ਾਂ ਵਿਖਾਵਾਂਗੇ ਜੋ ਬਲਦਾਂ ਦੇ ਨਾਲ ਖੇਤੀ ਕਰਿਆ ਕਰਦੇ ਸਨ। ਹਲ ਅਤੇ ਪੰਜਾਲੀ, ਸਰਕੜੇ ਦੀ ਪਾਈ ਹੋਈ ਛੱਤ ਵੇਖ ਸਕਦੇ ਹੋ। ਅਤੇ ਇਹ ਉਹ ਮੇਨ ਦਰਵਾਜ਼ਾ ਜਿਹੜਾ ਕਿ ਜਿੱਥੇ ਇਸ ਸਮੇਂ ਦੇਖ ਸਕਦੇ ਹੋ ਤੁਸੀਂ ਵੀ ਜਿਹੜੇ ਛੱਤਾਂ ਨੇ ਉਹ ਸਰਕੜੇ 'ਤੇ ਬਾਲੇ ਦੀਆਂ, ਇੱਟ ਬਾਲਿਆਂ ਦੀਆਂ ਪਾਈਆਂ ਹੋਈਆਂ ਨੇ। ਉਹ ਤੁਸੀਂ ਵੇਖ ਸਕਦੇ ਹੋ ਸਾਹਮਣੇ ਉਹੀ ਦ੍ਰਿਸ਼ ਜੋ ਪਿੰਡਾਂ ਦੇ ਵਿੱਚ ਅਕਸਰ ਕਈ ਸਾਲ ਤੋਂ ਆਪਾਂ ਨੂੰ ਮਿਲਿਆ ਕਰਦਾ ਸੀ। ਇਹ ਆਪਾਂ ਖੂਹ ਆ ਜਿਹੜਾ ਤੁਹਾਨੂੰ ਵਿਖਾਵਾਂਗੇ। ਇਸ ਦੇ ਨਾਲ ਹੀ ਜਿਹੜੀ ਗੱਡੀ ਉਹ ਤੁਹਾਨੂੰ ਸਭ ਅੱਜ ਘੁਮਾਵਾਂਗੇ ਅਤੇ ਫਿਰਾਵਾਂਗੇ ਇਸ ਪਿੰਡ ਦੇ, ਜਾਣੀ ਤੁਹਾਨੂੰ ਅੱਜ ਅਸੀਂ ਪੂਰੇ ਦਰਸ਼ਨ ਕਰਵਾਵਾਂਗੇ। ਇੱਕ ਇੱਕ ਚੀਜ਼ ਬਾਰੇ ਤੁਹਾਨੂੰ ਅਸੀਂ ਸਾਰਾ ਕੁਝ ਦੱਸਾਂਗੇ। ਤੁਸੀਂ ਇਸ ਤਰ੍ਹਾਂ ਹੀ ਵੀਡੀਓ ਦੇ ਨਾਲ ਜੁੜੇ ਰਹੋ। ਮੈਂ ਇਸ ਸਮੇਂ ਉਸ ਖੂਹ ਕੋਲੇ ਬੈਠਾ ਅਤੇ ਇਸ ਦੇ ਨਾਲ ਤੁਸੀਂ ਵੇਖ ਸਕਦੇ ਹੋ ਜਿਹੜਾ ਭੱਠੀਆਂ 'ਤੇ ਦੁਕਾਨਦਾਰੀ ਜਿਹੜੀ ਕਿ ਗਲਾਸਾਂ ਅਤੇ ਕੇਤਲੀਆਂ ਦੇ ਵਿੱਚ, ਜਿਹੋ ਜਿਹਾ ਗਲਾਸਾਂ ਅਤੇ ਕੇਤਲੀਆਂ ਦੇ ਵਿੱਚ ਚਾਹ ਪਾਈ ਜਾਇਆ ਕਰਦੀ ਸੀ, ਉਹ ਤੁਹਾਨੂੰ ਵਿਖਾਉਣ ਚੱਲਿਆ। ਇਹ ਦੇਖੋ ਕੇਤਲੀ, ਇਸ ਦੇ ਨਾਲ ਹੀ ਜਿਹੜਾ ਤਖਤ ਪੋਸ਼ ਉਹ ਰੱਖਿਆ। ਇਸ ਦੇ ਨਾਲ ਹੀ ਜਦੋਂ ਆਪਾਂ ਅੱਗੇ ਨੂੰ ਵਧਾਂਗੇ ਤਾਂ ਥੋੜ੍ਹਾ ਜਿਹਾ ਗਲੀ ਦੇ ਵਿੱਚ ਮੋੜ ਆ ਜਾਂਦਾ, ਉਹਦੇ ਬਾਰੇ ਆਪਾਂ ਮੋੜ 'ਤੇ ਵੀ ਤੁਹਾਨੂੰ ਦਿਖਾਵਾਂਗੇ। ਅੱਗੇ ਵਾਸਤੇ ਘਰ ਵੀ ਤੁਹਾਨੂੰ ਆਪਾਂ ਜ਼ਰੂਰ ਵਿਖਾਵਾਂਗੇ। ਅਤੇ ਇਹ ਦੇਖੋ, ਇਹ ਗੱਡੀ ਆ। ਅੱਜ ਕੱਲ੍ਹ ਜਿਹੜੀਆਂ ਚੀਜ਼ਾਂ ਨੇ ਨਹੀਂ ਵੇਖਣ ਨੂੰ ਮਿਲਦੀਆਂ, ਪਰ ਇੱਕ ਐਸਾ ਸਥਾਨ ਹੈ, ਮੈਂ ਤੁਹਾਨੂੰ ਉਸ ਜਗ੍ਹਾ ਦਾ ਨਾਮ ਵੀ ਦੱਸੂੰਗਾ, ਜਿੱਥੇ ਕਿ ਇਹ ਸਭ ਚੀਜ਼ਾਂ ਅਤੇ ਇੱਕ ਘਰ ਪਿੰਡ ਦਾ ਜਿਹੜਾ ਦ੍ਰਿਸ਼ ਹੈ ਉਹ ਤੁਸੀਂ ਵੇਖ ਰਹੇ ਹੋ। ਸੋ ਅੱਗੇ ਵੱਲ ਵਧਾਂਗੇ ਆਪਾਂ, ਕਿਉਂਕਿ ਇਹ ਇਹ ਬੋਹੜ ਤਕਰੀਬਨ ਹੋਇਆ ਕਰਦਾ ਸੀ। ਦੇਖੋ ਨਾਲ ਕੁੱਤਾ ਨਲਕਾ ਵੀ ਵੇਖ ਸਕਦੇ ਹੋ ਤੁਸੀਂ, ਇਹ ਨਾਲ ਹੀ ਬੋਹੜ। ਸੋ ਅੱਗੋਂ ਅੱਗੇ ਵੱਲ ਆਪਾਂ ਵਧ ਰਹੇ ਹਾਂ। ਪੁਰਾਣਾ ਧਰਾਉਣਿਆਂ ਦੀ ਆਓ ਭਗਤ ਵਾਸਤੇ ਇਸ ਤਰ੍ਹਾਂ ਜਿਹੜੇ ਮੰਜੇ ਆ ਉਹ ਡਾਹੇ ਜਾਂਦੇ ਸੀ, ਜਿਨ੍ਹਾਂ ਦੇ ਪਾਵੇ ਲੱਕੜ ਦੇ ਹੋਇਆ ਕਰਦੇ ਸੀ। ਅਤੇ ਆਹ ਦੇਖੋ ਕੁਰਸੀ, ਅਤੇ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਜਿਹੜੀਆਂ ਬੇਬਿਆਂ ਦਾ ਸੰਦੂਕ, ਜਿਹੜਾ ਤਕਰੀਬਨ ਅੱਗੇ ਮਾਈਆਂ ਕੋਲੇ ਜਿਹੜਾ ਹੋਇਆ ਕਰਦੇ ਸਨ, ਪਰ ਬੜੀ ਸਾਂਭ ਸੰਭਾਲ ਦੇ ਨਾਲ ਇਹ ਟਰੇਸ ਕੀਤਾ ਗਿਆ ਹੈ ਪਿੰਡ, ਅਤੇ ਉਸ ਦੇ ਨਾਲ ਇਹਦੀ ਸਾਂਭ ਸੰਭਾਲ ਵੀ ਬੜੇ ਹਿਸਾਬ ਦੇ ਨਾਲ ਕੀਤੀ ਗਈ ਆ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਵੀ ਨਾਲ ਇਸਦੇ ਜਿਹੜੇ ਪ੍ਰਾਹੁਣੇ ਧਰਾਉਣੇ ਦੇ ਆਓ ਭਗਤ ਵਾਸਤੇ ਪੱਖੀ ਵੀ ਰੱਖੀ ਗਈ ਆ। ਇਹ ਇਸੇ ਤਰ੍ਹਾਂ ਹੀ ਜਿਹੜੀਆਂ ਦਰੀਆਂ ਸੀ ਉਹ ਵਿਛਾਈਆਂ ਜਾਂਦੀਆਂ ਸੀ, ਕੋਈ ਸਮਾਂ ਹੁੰਦਾ ਸੀ। ਇਹ ਕੱਪੜੇ ਪਾਏ ਹੋਏ ਸੁੱਕਣੇ ਕਿ ਕੁਝ ਸਮਾਂ ਸੀ ਵੀ ਇਸੇ ਤਰ੍ਹਾਂ ਹੀ ਜਿਹੜਾ ਘੜੇ ਸੀ ਉਹ ਪਾਣੀ ਲਿਆਉਣ ਤੋਂ ਬਾਅਦ ਜਿਹੜੀਆਂ ਸਾਡੀਆਂ ਮਾਈਆਂ ਹੋਇਆ ਕਰਦੇ ਸਨ, ਉਹ ਇਸ ਤਰ੍ਹਾਂ ਘੜਿਆਂ ਨੂੰ ਮੂਧਾ ਮਾਰ ਕੇ ਰੱਖ ਦਿਆ ਕਰਦੇ ਸਨ।
ਸੋ ਆਓ ਸੋ ਅੱਗੇ ਆਪਾਂ ਵਧੀਏ, ਤੁਹਾਨੂੰ ਇਹ ਸਾਰਾ ਦ੍ਰਿਸ਼ ਆਪਾਂ ਵਿਖਾ ਚੁੱਕੇ ਹਾਂ। ਸੋ ਸਿਆਣੇ ਕਿਹਾ ਕਰਦੇ ਸਨ ਵੀ ਬੋਹੜਾਂ ਅਤੇ ਪਿੱਪਲਾਂ ਤੋਂ ਬਿਨਾਂ ਪਿੰਡ ਕਾਹਦਾ। ਸੋ ਆਓ ਇਹ ਦੇਖ ਸਕਦੇ ਹੋ, ਇਹ ਬੋਹੜ ਇਹ ਜਿਹੜਾ ਹੈ ਉਹ ਚੁਰਾਹੇ ਦੇ ਵਿੱਚ ਲੱਗਿਆ ਹੋਇਆ, ਨਾਲ ਪਾਂਧੀ ਰਾਹੀ ਦੇ ਪੀਣ ਪਾਣੀ ਪੀਣ ਵਾਸਤੇ ਜਿਹੜਾ ਨਲਕਾ, ਯਾਨੀ ਕੁੱਤਾ ਨਲਕਾ ਆਪਾਂ ਉਹ ਦੱਸ ਸਕਦੇ ਹਾਂ, ਇਹ ਦਿਖਾ ਸਕਦੇ ਹਾਂ ਤੁਹਾਨੂੰ। ਇਹ ਦੇਖੋ ਜਿਹੜਾ ਮੰਜਾ ਅਤੇ ਇਹ ਉਹ ਥੜਾ ਜਿੱਥੇ ਕਿ ਪਿੰਡ ਦੇ ਰਾਹੀ ਪਾਂਧੀ ਜਿਹੜਾ ਆਰਾਮ ਹੈ, ਯਾਨੀ ਕਿ ਬੈਠ ਕੇ ਸੁੱਖ ਦਾ ਸਾਹ ਲਿਆ ਕਰਦੇ ਸਨ। ਇਹ ਤੁਸੀਂ ਵੇਖ ਸਕਦੇ ਹੋ। ਅੱਜ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਅੱਜ ਇਸ ਪਿੰਡ ਦਾ ਜਿਹੜਾ ਕੱਲਾ ਕੱਲਾ ਜਿਹੜਾ ਮੈਂ ਨਜ਼ਾਰਾ ਤੁਹਾਨੂੰ ਵਿਖਾਵਾਂਗਾ। ਆਓ ਲੈ ਚੱਲਦਾ ਤੁਹਾਨੂੰ ਮੈਂ ਉਸ ਚੁੱਲ੍ਹੇ ਚੌਂਕੇ ਦੇ ਜਿਹੜਾ ਸਮਾਨ ਤੁਸੀਂ ਵੇਖ ਚੁੱਕੇ ਹੋ ਸਾਰਾ, ਅਤੇ ਉਸ ਤੋਂ ਬਾਅਦ ਜਿਹੜਾ ਇਸ ਦਾ ਜਿਹੜਾ ਅੰਦਰੂਨੀ ਅੰਦਰਲਾ ਜਿਹੜਾ ਦ੍ਰਿਸ਼ ਹੈ ਉਹ ਵਿਖਾਉਣਾ। ਦੇਖ ਸਕਦੇ ਹੋ ਤੁਸੀਂ ਪਲੰਘ, ਇਹ ਪਲੰਘ ਹੈ, ਉਹੀ ਡਿਜ਼ਾਈਨ ਪਲੰਘ। ਕੋਈ ਸਮਾਂ ਸੀ ਜਦੋਂ ਇਹ ਪਲੰਘ ਦਿੱਤਾ ਜਾਂਦਾ ਸੀ ਦਾਜ ਦੇ ਵਿੱਚ, ਸਾਈਕਲ ਜਾਂ ਕੋਈ ਜ਼ਿਆਦਾ ਜਾਣੀ ਕਿ ਅਮੀਰ ਬੰਦਾ ਹੁੰਦਾ ਸੀ ਤਾਂ ਉਹ ਇਹ ਪਲੰਘ ਦਾਜ ਦੇ ਵਿੱਚ ਦੇ ਦਿੰਦੇ ਸੀ। ਇਸ ਦੇ ਨਾਲ ਹੀ ਜਿਵੇਂ ਕੋਈ ਵੱਡਾ ਜੈਲਦਾਰ ਜਾਂ ਵੱਡਾ ਆਪਾਂ ਕੋਈ ਸਰਦਾਰ ਕਹਿ ਲਈਏ ਜਾਂ ਜਗੀਰਦਾਰ ਕਹਿ ਲਈਏ, ਉਹ ਜਿਹੜੀ ਬੰਦੂਕ ਸੀ ਉਹ ਤਕਰੀਬਨ ਆਪਣੇ ਸਿਰਹਾਣੇ ਰੱਖਿਆ ਕਰਦੇ ਸੀ। ਇਹ ਲੱਕੜ ਦੀ ਬਣੀ ਹੋਈ ਕੁਰਸੀ। ਅੱਜ ਵੇਖ ਸਕਦੇ ਹੋ ਤੁਸੀਂ ਉਹ ਜਾਣੀ ਨਾਲ ਟੇਬਲ, ਉਹ ਦ੍ਰਿਸ਼ ਦਿਖਾਉਣਾ ਤੁਹਾਨੂੰ ਪਲੰਘਾਂ ਦਾ, ਨਾਲ ਟੈਲੀਵਿਜ਼ਨ ਅਤੇ ਟਰੰਕ, ਕਿਉਂਕਿ ਜੇ ਤਕਰੀਬਨ ਫੌਜ ਦੇ ਵਿੱਚ ਜਾਂ ਕੋਈ ਹੋਰ ਨੌਕਰੀ ਕਰਿਆ ਕਰਦਾ ਸੀ ਤੇ ਉਹ ਆਪਣਾ ਸਮਾਨ ਉਹ ਰੱਖਦੇ ਸਨ।
ਇਹ ਕੁਰਸੀ ਆਪਾਂ ਪੜ੍ਹਾਈ ਵਾਲੀ ਲਾ ਲਈਏ ਜਾਂ ਕੋਈ ਹਿਸਾਬ ਕਿਤਾਬ ਵਾਲੀ ਲਾ ਲਈਏ। ਇੱਕ ਇੱਕ ਚੀਜ਼ ਬੜੀ ਬੜੀ ਗੌਰ ਰੱਖੀ ਗਈ ਆ। ਟਰੰਕ, ਇਸ ਦੇ ਨਾਲ ਹੀ ਜਿਹੜਾ ਛੱਜ, ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਆ ਉਹ ਤਕਰੀਬਨ ਛੱਜਾਂ ਬਾਰੇ ਘੱਟ ਜਾਣਦੀ ਆ। ਇਹ ਛੱਜ ਨੇ ਅਤੇ ਉਹ ਚੁਬਾਰੇ ਵਾਲਾ ਸੰਦੂਕ ਕਹਿ ਲਈਏ ਜਾਂ ਆਪਾਂ ਪੇਟੀ ਕਹਿ ਲਈਏ। ਇਹਦੇ ਨਾਲ ਹੀ ਚਰਖਾ, ਚਰਖਾ ਹੈ। ਸਾਹਮਣੇ ਵੀ ਐਂਗਲ ਤੋਂ ਮੈਂ ਵਿਖਾਉਣ ਦੀ ਕੋਸ਼ਿਸ਼ ਕਰੂੰ ਤੁਹਾਨੂੰ। ਸੋ ਇਹ ਜਿਹੜੀਆਂ ਚੀਜ਼ਾਂ ਨੇ ਅੱਜ ਬੜੀਆਂ ਦੁਰਲੱਭ ਹੋਈਆਂ ਪਈਆਂ ਨੇ। ਇਹ ਉਹ ਜਿਹੜੀ ਪੱਖੀ ਕਢਾਈ ਵਾਲੀ ਮੈਂ ਤੁਹਾਨੂੰ ਪਿੱਛੇ ਵੀ ਦਿਖਾ ਕੇ ਆਇਆ, ਇਹ ਉਹ ਪੱਖੀ ਆ ਇਹ ਜਿਹੜੇ ਕਿ ਬੀਬੀਆਂ ਭੈਣਾਂ ਆਪਣੇ ਹੱਥੀਂ ਕਿਸੇ ਦਿਨ ਬੁਣਿਆ ਕਰਦੇ ਸੀ। ਸੋ ਅੱਜ ਮੈਂ ਤੁਹਾਨੂੰ ਇਸ ਸਥਾਨ ਦਾ ਨਾਮ ਵੀ ਤੁਹਾਨੂੰ ਵੀਡੀਓ ਦੇ ਐਂਡ 'ਤੇ ਮੈਂ ਦੱਸਾਂਗਾ ਇਸ ਪਿੰਡ ਦਾ। ਸੋ ਇਹ ਤੁਸੀਂ ਵੇਖ ਸਕਦੇ ਹੋ ਇੱਥੋਂ ਤੱਕ ਦਾ ਜਿਹੜਾ ਪਿੰਡ ਦਾ ਨਜ਼ਾਰਾ। ਇਹ ਆਹ ਜਿਹੜਾ ਹੈ ਉਹ ਇੱਕ ਘਰ ਹੈ ਜਿਹੜਾ ਤਕਰੀਬਨ ਮੈਂ ਤੁਹਾਨੂੰ ਉਹ ਸਾਰਾ ਦਿਖਾ ਚੁੱਕਿਆ ਵੀਡੀਓ ਦੇ ਵਿੱਚ। ਇਹ ਤੁਸੀਂ ਵੇਖ ਸਕਦੇ ਹੋ। ਮੈਂ ਦੁਬਾਰਾ ਤੁਹਾਨੂੰ ਦਿਖਾਉਣਾ ਚਾਹੁੰਦਾ ਸਾਰਾ ਜਿਹੜਾ ਘਰ। ਤੁਸੀਂ ਵੇਖ ਰਹੇ ਹੋ PANJABI SANJH ਟੀਵੀ ਚੈਨਲ, ਮੈਂ ਹਾਂ ਜਗਜੀਤ ਬਾਰੂ ਸਿੰਘ ਸੱਗੂ। ਤੋ ਸਰੋਤੇ, ਤੁਹਾਡੇ ਨਾਲ ਮੈਂ ਵਾਅਦਾ ਕੀਤਾ ਸੀ ਵੀ ਜਿਹੜਾ ਅੱਜ ਤੁਹਾਨੂੰ ਅਸੀਂ ਪਿੰਡ ਵਿਖਾ ਰਹੇ ਹਾਂ ਉਸ ਦੀ ਤੁਹਾਨੂੰ ਲੋਕੇਸ਼ਨ ਹੈ, ਉਹ ਸਥਾਨ ਦਾ ਨਾਮ ਵੀ ਦੱਸਾਂਗੇ ਅਤੇ ਉਹ ਵੀਰ ਵੀ ਦੱਸਾਂਗੇ ਜਿਨ੍ਹਾਂ ਨੇ ਆਪਣੇ ਖੇਤ ਦੇ ਵਿੱਚ ਯਾਨੀ ਕਿ ਆਪਣੇ ਜ਼ਮੀਨ ਦੇ ਵਿੱਚ ਇਹ ਜਿਹੜਾ ਪਿੰਡ ਹੈ ਉਹ ਵਸਾਇਆ ਗਿਆ ਅਤੇ ਕਿੰਨਾ ਸਮਾਂ ਇਹਨਾਂ ਨੂੰ ਇਹ ਲੱਗਿਆ ਅਤੇ ਕਿਸ ਨੇ ਡਿਜ਼ਾਈਨ ਕੀਤਾ। ਸਾਰੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਕਰਵਾ ਰਿਹਾ ਹਾਂ। ਵੀਰ ਮਨਜੀਤ ਸਿੰਘ ਜੀ, ਪਿੰਡ ਨਾਈ ਵਾਲਾ। ਇਹ ਸੋ ਆਓ ਜੀ ਵੀਰ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ PANJABI SANJH ਟੀਵੀ ਚੈਨਲ।
ਧੰਨਵਾਦ ਜੀ, ਇੱਥੇ ਆਉਣ ਤੋਂ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਵੀਰ ਜੀ, ਸਾਰਿਆਂ ਤੋਂ ਪਹਿਲਾ ਸਵਾਲ ਇਹ ਆ ਵੀ ਇਹ ਤੁਹਾਨੂੰ ਇਹ ਆਈਡੀਆ ਕਿਵੇਂ ਆਇਆ, ਕਹਿਣ ਦਾ ਭਾਵ ਵੀ ਇਹ
ਸਾਡੇ ਬੱਚਿਆਂ ਦੇ ਸਹਿਯੋਗ ਨਾਲ ਹੋਇਆ ਸਾਰਾ ਕੁਝ ਜੀ।
ਅੱਛਾ ਜੀ, ਬੱਚੇ ਮਤਲਬ ਕਿ ਕਹਿਣ ਦਾ ਭਾਵ ਵੀ ਬੱਚਿਆਂ ਨੇ ਉਤਸ਼ਾਹ ਦਿੱਤਾ ਤੁਹਾਨੂੰ।
ਬੱਚਿਆਂ ਬੱਚਿਆਂ ਨੇ ਬੱਚਿਆਂ ਨੇ ਜੀ।
ਹਾਂਜੀ।
ਅੱਛਾ, ਤੁਹਾਡੇ ਦਿਮਾਗ ਦੇ ਵਿੱਚ ਕੋਈ ਆਈਡੀਆ ਨਹੀਂ ਸੀ?
ਨਹੀਂ ਨਹੀਂ ਨਹੀਂ, ਅਸੀਂ ਤਾਂ ਖੇਤੀ ਕਰਦੇ ਸੀ ਪਹਿਲਾਂ ਸਾਰੇ ਜੀ। ਤਿੰਨ
ਅੱਛਾ, ਪਹਿਲਾਂ ਤੁਸੀਂ ਜਾਣੀ ਕਹਿਣ ਦਾ ਭਾਵ ਵੀ ਖੇਤੀ ਕਰਦੇ ਹੁੰਦੇ ਸੀ, ਤੇ ਜਿਹੜਾ ਬੱਚੇ ਬੱਚਿਆਂ ਨੇ ਮਤਲਬ ਕਿ ਇਹ ਕਿੱਥੇ ਵੇਖਿਆ ਹੋਊਗਾ?
ਇਹ ਬੱਚਿਆਂ ਨੇ ਬਸ ਘੁੰਮ ਫਿਰ ਕੇ ਦੇਖਿਆ ਜੀ, ਉਹ ਕਹਿੰਦੇ ਲੋਕੇਸ਼ਨ ਬਣਾਉਣੀ ਆ। ਅਸੀਂ ਤਿੰਨ ਭਾਈਆਂ ਤਿੰਨਾਂ ਭਾਈਆਂ ਸਹਿਯੋਗ ਦਿੱਤਾ ਇਹਨਾਂ ਬੱਚਿਆਂ ਨੂੰ।
ਹੂੰ।
ਹਾਂਜੀ, ਫਿਰ ਅਸੀਂ ਬਣਾਈ ਲੋਕੇਸ਼ਨ ਖੇਤ 'ਚ।
ਅੱਛਾ, ਇਹ ਵੀਰ ਜੀ ਤੁ- ਤੁਹਾਡਾ ਨਾਮ ਮਨਜੀਤ ਸਿੰਘ, ਤੇ ਇਸ ਤੋਂ ਅ, ਬਾਅਦ ਤੁਹਾਡਾ ਜਿਹੜਾ ਵੱਡਾ ਭਰਾ ਹੈ ਜਾਂ ਛੋਟੇ ਨੇ ਭਰਾ ਕਿਵੇਂ ਨੇ?
ਇੱਕ ਭਰਾ ਜਗਜੀਤ ਸਿੰਘ ਹੈ ਜੀ, ਇੱਕ ਸਰਜੀਤ ਸਿੰਘ ਆ, ਅਤੇ ਮੈਂ ਛੋਟਾ ਭਰਾ ਮਨਜੀਤ ਸਿੰਘ ਆ ਜੀ।
ਹੂੰ।
ਅਤੇ ਵੱਡੇ ਭਰਾ ਦੇ ਦੋ ਬੇਟੇ ਨੇ ਜੀ, ਇੱਕ ਗਗਨਦੀਪ ਸਿੰਘ, ਇੱਕ ਹਰਮਨ ਸਿੰਘ, ਅਤੇ ਦੂਸਰੇ ਭਰਾ ਦੇ ਇੱਕ ਬੇਟਾ ਜੀ ਸੰਦੀਪ ਸਿੰਘ, ਮੇਰੇ ਇੱਕ ਬੇਟਾ ਗੁਰਵਿੰਦਰ ਸਿੰਘ ਜੀ।
ਅੱਛਾ ਜੀ। ਹੂੰ। ਹੂੰ। ਅੱਛਾ, ਫਿਰ ਉਹ ਸਾਰੇ ਜਿਹੜੇ ਆਪਣੇ ਤੁਹਾਡੇ ਭਤੀਜੇ ਹੋ ਗਏ ਜਾਂ ਬੇਟੇ ਹੋ ਗਏ, ਮਤਲਬ ਇਹ ਕੰਮ ਦੇ ਵਿੱਚ ਕਿਵੇਂ, ਮਤਲਬ ਕਿ ਸਾਰੇ ਇੱਧਰ ਕੰਮ ਤੇ ਰੁੱਝੇ ਜਾਂ ਖੇਤੀ ਕਰਦੇ ਆ?
ਨਹੀਂ ਨਹੀਂ, ਇਹ ਮੁਲਾਜ਼ਮ ਨੇ ਦੋ ਤਾਂ ਜੀ, ਬਿਜਲੀ ਮਹਿਕਮੇ ਦੇ ਦੋ ਮੁਲਾਜ਼ਮ ਨੇ, ਜੇਈ ਲੱਗੇ ਹੋਏ ਨੇ, ਅਤੇ ਆ ਸ਼ਾਮ ਨੂੰ ਸਾਨੂੰ ਆ ਕੇ ਸਾਰੀ ਮਦਦ ਉਹ ਦਿੰਦੇ ਨੇ।
ਹੂੰ।
ਹਾਂਜੀ ਸਰ।
ਅੱਛਾ ਜੀ, ਨੇ ਜਾਣੀ ਕਹਿਣ ਦਾ ਭਾਵ ਵੀ ਜਿਹੜਾ ਗ੍ਰਾਫ ਸੀ, ਜਿਹੜਾ ਨਕਸ਼ਾ ਸੀ, ਉਹਨਾਂ ਦੇ ਦਿਮਾਗ ਦੇ ਵਿੱਚ ਸੀ। ਉਹ ਬਹੁਤ ਵੱਡਾ ਜਿਹੜਾ ਉਦਮ ਉਪਰਾਲਾ ਤੁਹਾਡਾ, ਤੇ ਇਹਦੇ ਨਾਲ ਮਤਲਬ ਕਿ ਆਪਾਂ ਨੂੰ ਕੋਈ ਆਮਦਨੀ ਦਾ ਕਿੰਨਾ ਕੁ ਸਾਧਨ ਵਧੀਆ ਹੈਗਾ ਜੀ ਬਣਾਇਆ?
ਆਮਦਨ ਵੀ ਹੈਗੀ ਆ ਜੀ, ਖਰਚਾ ਵੀ ਬਹੁਤ ਆ ਜੀ ਇਹਦੇ ਨਾਲ। ਹੁਣ ਆਮਦਨੀ ਸਾਡੀ ਹੋਈ ਜਾਂਦੀ ਆ, ਅਸੀਂ ਪਰ ਜਿੰਨਾ ਹੁੰਦੀ ਆ ਉੱਤੇ ਲਾਈ ਜਾਂਦੇ ਹਾਂ ਅੱਗੇ।
ਹੂੰ। ਹੂੰ।
ਹਾਂਜੀ, ਇਕੱਲੇ ਅਸੀਂ ਇਕੱਲੇ ਆਮਦਨ ਨਹੀਂ ਦੇਖਦੇ, ਅਸੀਂ ਨਾਲ ਦੀ ਨਾਲ ਤਿਆਰ ਵੀ ਕਰੀ ਜਾਂਦੇ ਹਾਂ ਜੀ।
ਹੂੰ।
ਹਾਂਜੀ।
ਸੋ ਅ, ਬਹੁਤ ਵਧੀਆ ਜਿਹੜਾ ਇਹਨਾਂ ਦਾ ਅ, ਵੀਰ ਹੋਰਾਂ ਨੇ ਉਪਰਾਲਾ ਕੀਤਾ ਹੋਇਆ, ਕਿਉਂਕਿ ਅ, ਅੱਜ ਤੋਂ ਤਕਰੀਬਨ ਜਿਹੜਾ ਪੰਜਾਹ ਸਾਲ ਸੱਠ ਸਾਲ ਤੋਂ ਉੱਪਰ ਦਾ ਜਿਹੜਾ ਸਮਾਂ ਹੈ ਉਹ ਬੀਤ ਚੁੱਕਿਆ ਸਮਾਂ, ਇਹ ਉਹ ਬੜਾ ਯਾਦਾਂ ਅ, ਕਰਵਾਉਂਦੇ ਨੇ, ਯਾਦ ਕਰਵਾ ਦਿੰਦੇ ਨੇ, ਕਿਉਂਕਿ ਜਿਵੇਂ ਹੁਣ ਆਲੇ ਦੇ ਵਿੱਚ ਜਗ ਰਿਹਾ ਦੀਵਾ, ਠੀਕ ਹੈ ਗੱਲ, ਉਹ ਲੈਂਪ ਜਿਹੜੇ ਤੇਲ ਦੇ ਨਾਲ ਮਤਲਬ ਕਿ ਜਗਦੇ ਹੁੰਦੇ ਸੀ। ਸੋ ਬ- ਜਿਹੜੇ ਕਿ ਦੇਖਿਆ ਵੀ ਹਲ ਪੰਜਾਲੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਮਤਲਬ ਕਿ ਉਹ ਇਹ ਇਸ ਤੋਂ ਜਿਹੜੀ ਹੈ ਜਾਣੂ ਹੁੰਦੀ ਹੈ। ਸੋ ਬਹੁਤ ਵੱਡਾ ਉੱਦਮ ਉਪਰਾਲਾ। ਸੋ ਵੀਰ ਜੀ, ਇਹ ਲੋਕੇਸ਼ਨ ਦਾ ਨਾਂ ਦੱਸੋ ਵੀ ਆਪਣੀ ਲੋਕੇਸ਼ਨ ਹੈ ਕਿੱਥੇ ਕਿਵੇਂ?
ਇਹ ਪਿੰਡ ਨਾਈ ਵਾਲਾ ਜੀ, ਕੋਹੇਨੂਰ ਲੋਕੇਸ਼ਨ, ਨੇੜੇ ਬਰਨਾਲਾ। ਹਾਂਜੀ, ਹਾਂਜੀ, ਜ਼ਿਲ੍ਹਾ ਬਰਨਾਲਾ।
ਜੀ, ਬਰਨਾਲਾ ਜ਼ਿਲ੍ਹਾ ਜੀ ਤੇ ਕੋਹੀਨੂਰ। ਵੈਸੇ ਵੀਰ ਜੀ ਦਾ ਜਿਹੜਾ ਨੰਬਰ ਹੈ ਉਹ ਅਸੀਂ ਜਿਹੜਾ ਸਕਰੀਨ 'ਤੇ ਉਹ ਚੱਲਦਾ ਰਹੇਗਾ। ਸੋ ਤੁਸੀਂ ਇਹਨਾਂ ਦੇ ਨਾਲ ਆ ਜਿਹੜਾ ਉਹ ਤੁਸੀਂ ਕਨਫਰਮ ਕਰ ਸਕਦੇ ਹੋ, ਇਹਨਾਂ ਦੇ ਨਾਲ ਤੁਸੀਂ ਅ, ਆਪਣਾ ਰਾਬਤਾ ਕਾਇਮ ਕਰ ਸਕਦੇ ਹੋ। ਜੇ ਕੋਈ ਵਿਆਹ ਸ਼ਾਦੀ ਜਾਂ ਹੋਰ ਹੈ ਪ੍ਰੋਗਰਾਮ, ਫੰਕਸ਼ਨ ਹੈ, ਹਰ ਤਰ੍ਹਾਂ ਦਾ ਇੱਥੇ ਜਿਹੜੇ ਪ੍ਰੋਗਰਾਮ ਨੇ ਉਹ ਹੁੰਦੇ ਨੇ, ਕਿਉਂਕਿ ਲੰਗਰ ਪਾਣੀ ਦਾ ਵੀ ਇੰਤਜ਼ਾਮ ਬਹੁਤ ਵਧੀਆ ਕੀਤਾ ਹੋਇਆ ਇਹਨਾਂ ਨੇ, ਪ੍ਰਸ਼ਾਦਾ ਪਾਣੀ ਦਾ। ਸੋ ਇਸ ਕਰਕੇ ਜਿਹੜੀਆਂ ਚੀਜ਼ਾਂ ਨੇ, ਟੋਟਲ ਚੀਜ਼ਾਂ ਇਹਨਾਂ ਕੋਲ ਉਪਲਬਧ ਨੇ। ਸੋ ਅ, ਤੁਸੀਂ ਦੇਖ ਰਹੇ ਹੋ PANJABI SANJH ਟੀਵੀ ਚੈਨਲ, ਮੈਂ ਜਗਜੀਤ ਬਾਰੂ ਸਿੰਘ ਸੱਗੂ। ਸੋ ਬਹੁਤ ਬਹੁਤ ਧੰਨਵਾਦ ਹੈ ਮਨਜੀਤ ਸਿੰਘ ਜੀ ਅ, ਤੁਹਾਡਾ, ਤੁਸੀਂ ਸਮਾਂ ਦਿੱਤਾ PANJABI SANJH।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਅ, ਪਵਨ ਪ੍ਰਵਾਸੀ ਜੀ ਬਹੁਤ ਬਹੁਤ ਧੰਨਵਾਦ ਕਰਦੇ ਨੇ ਇਸ ਅ, ਚੈਨਲ ਦੇ ਚੀਫ ਐਡੀਟਰ, ਤੇ ਮੈਂ ਜਗਜੀਤ ਬਾਰੂ ਸਿੰਘ ਸੱਗੂ। ਅਸੀਂ ਚਾਹੁੰਦੇ ਹਾਂ ਵੀ ਅ, ਮਹਾਰਾਜ ਅੱਗੇ ਅਰਦਾਸ ਬੇਨਤੀ ਜੋੜੀ ਕਰਾਂਗੇ ਕਿ ਇਹ ਦਿਨ ਦੁੱਗਣੀ ਰਾਤ ਚੌਗਣੀ ਜਿਹੜਾ ਹੈ ਕੋਹੀਨੂਰ ਲੋਕੇਸ਼ਨ ਵਾਲੇ ਇਹ ਤਰੱਕੀਆਂ ਕਰਦੇ ਰਹਿਣ। ਧੰਨਵਾਦ ਜੀ।